ਪਿੰਡ ਸੰਗਤਪੁਰ ਵਿਖੇ ਬਾਬਾ ਦਰਸ਼ਨ ਦਾਸ ਜੀ ਦੇ ਦੀਵਾਨ ਹਾਲ ਵਿਖੇ ਲੈਂਟਰ ਪਾਉਣ ਸਮੇਂ ਡਿੱਗ ਪਿਆ, ਜਿਸ ਦੇ ਕਾਰਨ ਤੇਰਾਂ ਲੋਕਾਂ ਦੇ ਇਸ ਲੈਂਟਰ ਥੱਲੇ ਆਉਣ ਦੇ ਨਾਲ ਗੰਭੀਰ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਖਡੂਰ ਸਾਹਿਬ ਦੇ ਐਸਡੀਐਮ ਸਚਿਨ ਪਾਠਕ ਨੇ ਦੱਸਿਆ ਹੈ ਕਿ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ gurudwara sahib ਦੇ ਲੰਗਰ ਹਾਲ ਉੱਤੇ ਲੈਂਟਰ ਪੈ ਰਿਹਾ ਸੀ, ਤਾਂ ਅਚਾਨਕ ਥੱਲਿਓਂ ਬੀਮ ਖਿਸਕਣ ਦੇ ਕਾਰਨ ਇਹ ਸਾਰੇ ਦਾ ਸਾਰਾ ਲੈਂਟਰ ਡਿੱਗ ਪਿਆ। ਇਸ ਉੱਪਰ ਕੰਮ ਕਰ ਰਹੇ ਕੁਝ ਵਿਅਕਤੀ ਅਤੇ ਥੱਲੇ ਕੰਮ ਕਰ ਰਹੇ ਤੇਰਾਂ ਵਿਅਕਤੀ ਇਸ ਦੇ ਥੱਲੇ ਨੱਪੇ ਗਏ, ਜਿਨ੍ਹਾਂ ਨੂੰ ਰੈਸਕਿਊ ਕਰਕੇ ਬਾਹਰ ਕੱਢ ਦਿੱਤਾ ਗਿਆ। ਪੰਜ ਵਿਅਕਤੀ ਜੋ ਕਿ ਗੰਭੀਰ ਹਾਲਤ ਦੇ ਵਿੱਚ ਨੇ, ਉਹਨਾਂ ਨੂੰ ਇਲਾਕੇ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਇਸ ਦੇ ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਘੱਟ ਜ਼ਖਮੀ ਨੇ, ਉਹਨਾਂ ਦਾ ਇਲਾਜ ਕਰਕੇ ਘਰ ਭੇਜ ਦਿੱਤਾ ਗਿਆ।
ਲਈ ਟੋਟਲ ਸਾਡੇ ਤੇਰਾਂ ਮਰੀਜ਼ਾਂ ਦਾ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ ਹੈ, ਤੇ ਸਾਡੇ ਦੋ ਏ ਐਲ ਐਸ ਤੇ ਦੋ ਬੀ ਐਲ ਐਸ, ਦੋ ਐਡਵਾਂਸ ਲਾਈਫ ਸਪੋਰਟ, ਦੋ ਬੇਸਿਕ ਲਾਈਫ ਸਪੋਰਟ ਐਂਬੂਲੈਂਸਸ ਉਰੇ ਆ ਗਈਆਂ ਸੀ। ਉਹਨਾਂ ਵਿੱਚੋਂ ਅ, ਤਿੰਨ ਨੂੰ ਅਸੀਂ ਅ, ਭੇਜਿਆ ਹੈਗਾ ਬਾਬਾ ਜਗਤਾਰ ਸਿੰਘ ਜੀ ਦੇ ਹਸਪੀਟਲ, ਉਹ ਪਹਿਲਾਂ ਚਲੇ ਗਏ ਸੀ। ਚਾਰ ਗਏ ਨੇ ਐਸ ਐਮ ਓ ਸਰਹਾਲੀ ਦੇ ਕੋਲ ਤੇ ਇੱਕ ਸੀਰੀਅਸ ਸੀਗੇ ਬਹੁਤ ਜ਼ਿਆਦਾ, ਅਸੀਂ ਉਹਨਾਂ ਨੂੰ tarn taran ਰੈਫਰ ਕਰਤਾ ਹੈ। ਉਸ ਤੋਂ ਬਿਨਾਂ ਅਸੀਂ ਜਿਹੜਾ ਟਰੋਮਾ ਵਾਰਡ ਸੀ, ਉਹਨੂੰ ਐਕਟੀਵੇਟ ਕਰ ਦਿੱਤਾ ਹੈ ਤੇ ਉਸ ਤੋਂ ਬਿਨਾਂ ਰੈੱਡ ਕਰਾਸ ਨੇ ਬਲੱਡ ਬੈਂਕਸ ਜਿਹੜੇ ਨੇ, ਰੈੱਡ ਕਰਾਸ ਦੇ ਬਾਕੀ ਜਿਹੜੇ ਚੈਪਟਰਸ ਨੇ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਉਹਨਾਂ ਤੋਂ ਅਸੀਂ ਬਲੱਡ ਬੈਂਕਸ ਜਿਹੜੇ ਨੇ A B, A B O ਸਾਰਿਆਂ ਦੇ ਅਰੇਂਜ ਕਰ ਲਏ ਨੇ। ਨੈਕਸਟ ਸਾਡੇ ਲਈ ਹਲੇ ਫਿਲਹਾਲ ਜਿਹੜਾ ਮੇਨ ਚੈਲੰਜ ਹੈ, ਉਹ ਹੈ ਕਿ ਜਿਹੜੀ ਤਾਰਾਂ ਹੈਗੀਆਂ ਨੇ ਇੱਥੇ ਦੀਆਂ ਲੋਹੇ ਦੀਆਂ, ਤੁਸੀਂ ਦੇਖ ਸਕਦੇ ਹੋ ਲੈਂਟਰ ਦੀਆਂ ਛੜਾਂ ਆਪਸ 'ਚ ਐਂਟੈਂਗਲ ਹੋਈਆਂ ਹੋਈਆਂ ਨੇ, ਜਿਹਦੇ ਕਰਕੇ ਜੇਸੀਬੀਜ਼ ਇਫੈਕਟਿਵ ਨਹੀਂ ਹੈਗੀਆਂ। ਤਾਂ ਹੁਣ ਅਸੀਂ ਨਾ ਐਸੀਟਾਈਲਿਨ ਫਲੇਮ ਗੈਸ ਕਟਰ ਮੰਗਾਏ ਹੋਏ ਨੇ, ਉਹ ਗੈਸ ਕਟਰ ਨਾ ਇਹਨਾਂ ਨੂੰ ਕੱਟ ਦੇਣਗੇ ਆਪਸ 'ਚ ਤਾਂ ਕਿ ਇਹਨਾਂ ਨੂੰ ਲਿਫਟ ਕਰਨਾ ਸੌਖਾ ਹੋਵੇ। ਉਸ ਤੋਂ ਬਿਨਾਂ ਅਸੀਂ ਐਨ ਐਚ ਏ ਆਈ ਨੂੰ ਕਹਿ ਕੇ ਪੋਕਲੇਨ ਮਸ਼ੀਨ ਹੁੰਦੀ ਹੈ, ਜਿਹਦੇ 'ਚ ਨਾ ਜਿਵੇਂ ਟੈਂਕ ਦਾ ਹੁੰਦਾ ਨਾ ਚੇਨ ਵਾਲਾ ਕਟਰ, ਉਹ ਇਸ ਮਲਬੇ ਦੇ ਉੱਤੇ ਜ਼ਿਆਦਾ ਇਫੈਕਟਿਵਲੀ ਚੱਲ ਸਕਦਾ, ਤਾਂ ਉਹ ਅਸੀਂ ਮੰਗਵਾਇਆ ਹੋਇਆ। ਬਾਕੀ ਮੇਰੀ ਲੋਕਾਂ ਨੂੰ ਇਹ ਉਹ ਹੈਗੀ ਆ ਕਿ ਤੁਸੀਂ ਪਲੀਜ਼ ਅਫਵਾਹਾਂ 'ਤੇ ਯਕੀਨ ਨਾ ਕਰੋ ਤੇ ਜਿਹੜੀ ਸਾਡੀ ਕੰਸਟਰਕਸ਼ਨ ਸਾਈਟ ਹੈ ਇੱਥੇ ਵੋਲੰਟੀਅਰਸ ਨੂੰ ਕੰਮ ਕਰਨ ਦਿਓ। ਕਈ ਲੋਕ ਨੇ ਜੋ ਸਿਰਫ ਔਰ ਉਰੇ ਵੀਡੀਓ ਬਣਾ ਰਹੇ ਨੇ, ਉਹ ਪਲੀਜ਼ ਨਾ ਕਰੋ। Let the administration do its work. Thank you.